ਸਰ, ਅੱਜ ਡੀਸੀ ਮੈਮ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ, ਕੀ ਕਾਰਨ ਹੈ?
ਅ, ਦੇਖੋ ਜੀ, ਸਾਡੀਆਂ ਜਿਹੜੀਆਂ ਮੰਗਾਂ ਕਿਸਾਨੀ ਦੀਆਂ, ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡਾ ਆਲੂਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਉਹਦੇ ਵਿੱਚ ਡੀਏਪੀ ਔਰ ਯੂਰੀਆ ਉਹ ਸਾਨੂੰ ਬਹੁਤ ਵੱਡੀ ਪੱਧਰ ਤੇ ਲੋੜ ਆ ਉਹਦੀ ਜ਼ਿਮੀਂਦਾਰ ਨੂੰ। ਵੱਡੀ ਸਮੱਸਿਆ ਉਹਦੀ ਇਹ ਆ, ਜਿੱਥੇ ਘਾਟ ਆ ਉੱਥੇ ਨਾਲ ਟੈਗਿੰਗ ਕੀਤੀ ਜਾਂਦੀ ਆ। ਟੈਗਿੰਗ ਵੀ ਜੇ ਯੂਰੀਏ ਦਾ ਜਿਹੜਾ ਬੋਰਾ ਆ, ਉਹਦਾ ਜਿਹੜਾ ਬਿਲਕੁਲ ਰੇਟ, ਜਿਹੜਾ ਸਹੀ ਰੇਟ ਆ, ਦੋ ਸੌ ਸਤਾਹਠ ਰੁਪਈਏ ਪੰਜਾਹ ਪੈਸੇ ਆ, ਦੋ ਸੌ ਸੱਤਰ ਰੁਪਈਏ ਅਸੀਂ ਆਮ ਲੈ ਲਈਦਾ ਆ। ਦੋ ਸੌ ਸੱਤਰ ਰੁਪਏ ਦਾ ਜਿਹੜਾ ਸਮਾਨ ਆ, ਉਹਦੇ ਬਾਅਦ ਨਾਲ ਸਾਨੂੰ ਸਾਢੇ ਚਾਰ ਸੌ ਪੰਜ ਸੌ ਦਾ ਨਾਲ ਹੋਰ ਕੋਈ ਸਮਾਨ ਥੋਪਿਆ ਜਾਂਦਾ, ਜਦ ਕਿ ਉਹ ਕਿਸਾਨ ਦੀ ਬਹੁਤ ਵੱਡੀ ਲੁੱਟ ਆ। ਆਮ ਜ਼ਿਮੀਂਦਾਰਾਂ ਦਾ ਕਚੁੰਮੜ ਕੱਢਿਆ ਪਿਆ ਆ ਔਰ ਇਹ ਸਾਰਾ ਹੋ ਰਿਹਾ ਮਿਲੀ ਭੁਗਤ ਦੇ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਆ, ਚੀਫ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ ਉਹਨਾਂ ਦੀ ਮਿਲੀ ਭੁਗਤ ਆ ਤੇ ਨਾਲ ਸਰਕਾਰ ਦੀ ਮਿਲੀ ਭੁਗਤ ਆ। ਇਹ ਸਾਰਿਆਂ ਦਾ ਰਲ ਕੇ ਕੰਮ ਹੋ ਰਿਹਾ, ਇਹ ਕਿਸੇ ਦਾ ਇੱਕ ਦਾ ਨਹੀਂ ਹੈਗਾ ਵੀ ਇੱਕ ਜਣੇ ਨੇ ਕਰ ਲਿਆ ਜਾਂ ਦੁਕਾਨਦਾਰ ਕਰ ਲੈਂਦਾ ਆ। ਇਹ ਜਾਣੀ ਕਿ ਅਸੀਂ ਮੰਗ ਪੱਤਰ ਜ਼ਰੂਰ ਦੇ ਕੇ ਆਏ ਆ, ਪਹਿਲਾਂ ਵੀ ਦਿੰਦੇ ਰਹੇ ਆ, ਆਸ਼ਵਾਸਨ ਵੀ ਉਹਨਾਂ ਨੇ ਦਿੱਤਾ ਵੀ ਅਸੀਂ ਇਹ ਤੁਹਾਡੀ ਮੰਗ ਜਿਹੜੀ ਪੂਰੀ ਇਹ ਕਰਾਂਗੇ, ਟੈਗਿੰਗ ਨਹੀਂ ਹੋਊਗੀ। ਲੇਕਿਨ ਉਹੀ ਗੱਲ ਆ ਵੀ ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ। ਬਹੁਤ ਵਾਰੀ ਮੰਗ ਪੱਤਰ ਦੇ ਚੁੱਕੇ ਆ। ਪਿਛਲੇ ਸਾਲ ਸਾਨੂੰ ਝੋਨੇ ਦੇ ਸੀਜ਼ਨ ਦੇ ਵਿੱਚ ਕੱਟ ਲੱਗੀ, ਕਦੀ ਤਾਂ ਕੱਟ ਲਾ ਦਿੰਦੇ ਆ ਸਾਨੂੰ ਮੋਇਸਚਰ ਦੇ ਸੰਬੰਧ ਦੇ ਵਿੱਚ, ਕਦੀ ਕਹਿ ਦਿੰਦੇ ਆ ਨਹੀਂ ਜੀ ਇਹ ਸੈਲਰਾਂ ਵਾਲੇ ਲਾ ਰਹੇ ਆ, ਉਹ ਵੀ ਮਿਲੀ ਭੁਗਤ ਨਾਲ ਹੁੰਦਾ ਔਰ ਗੌਰਮੈਂਟ ਇਨਵੋਲਵ ਆ ਉਹਦੇ ਵਿੱਚ। ਪਿਛਲੇ ਸਾਲ ਅਸੀਂ ਬਹੁਤ ਰੌਲਾ ਪਾਇਆ, ਅਸੀਂ ਤਾਂ ਆੜ੍ਹਤੀਆਂ ਨਾਲ ਵੀ ਲੜੇ, ਸਾਰਾ ਕੁਝ ਹੋਇਆ, ਪ੍ਰਸ਼ਾਸਨ ਨੂੰ ਵੀ ਆਣ ਕੇ ਮੰਗ ਪੱਤਰ ਦਿੱਤੇ, ਲੇਕਿਨ ਅੱਜ ਤੱਕ ਸਾਨੂੰ ਕੁਝ ਉੱਥੇ ਮਿਲਿਆ ਪ੍ਰਾਪਤ ਨਹੀਂ ਹੋਇਆ ਔਰ ਕਿਸਾਨ ਦੀ ਲੁੱਟ ਹੋ ਗਈ, ਲੁੱਟ ਵੀ ਵੱਡੀ ਵੱਡੀ ਪੱਧਰ ਤੇ ਹੋਈ ਉਹ। ਫਿਰ ਹੁਣ ਰਹਿ ਗਈ ਗੰਨੇ ਦੀ ਜਿਹੜੀ ਸਬਸਿਡੀ ਇਹਨਾਂ ਨੇ ਪਾਉਣੀ ਸੀ ਪ੍ਰਾਈਵੇਟ ਮਿੱਲਾਂ ਨੇ, ਜਿਹੜੇ ਉੱਪਰਲੇ ਪੈਸੇ ਇਹ ਪਾਉਂਦੇ ਹੁੰਦੇ ਆ ਜੋ ਗੌਰਮੈਂਟ ਨੇ ਰੇਟ ਤੈਅ ਕੀਤਾ ਹੁੰਦਾ ਆ। ਉਹਦੇ ਵਿੱਚ ਦੇਖੋ ਸ਼ੂਗਰ ਫੈਡ ਦਾ ਜਿਹੜਾ ਨਿਯਮ ਆ ਉਹ ਪੰਦਰਾਂ ਦਿਨ ਦੇ ਅੰਦਰ ਜਿਹੜੀ ਉਹ ਕਿਸਾਨ ਨੂੰ ਪੇਮੈਂਟ ਕਰਨੀ ਹੁੰਦੀ ਆ। ਇਹ ਪੰਦਰਾਂ ਦਿਨ ਦੇ ਵਿੱਚ ਨਹੀਂ ਤਾਂ ਸਾਨੂੰ ਵਿਦ ਵਿਆਜ ਉਹ ਉਹ ਦੇ ਦੇਣਾ ਉਹਨਾਂ ਦਾ ਫਰਜ਼ ਬਣਦਾ ਜੋ ਕਾਨੂੰਨ ਦੇ ਵਿੱਚ ਲਿਖਿਆ ਹੋਇਆ। ਉਹ ਤਾਂ ਸਾਨੂੰ ਵਿਆਜ ਤਾਂ ਕੀ ਦੇਣਾ, ਸਾਲ ਸਾਲ ਸਾਡੀ ਜਿਹੜੀ ਉਹ ਲਟਕਾਈ ਜਾਂਦੀ ਆ ਔਰ ਜ਼ਿਮੀਂਦਾਰ ਜਿਹੜਾ ਖਰਚ ਤੋਂ ਵੀ ਤੰਗ ਆ, ਆਪਣੇ ਕਾਰਜ ਵੀ ਘਰਾਂ ਦੇ ਕਰਨੇ ਹੁੰਦੇ ਆ। ਉਹ ਇਹ ਬਹੁਤ ਵੱਡੀ ਸਾਨੂੰ ਸਮੱਸਿਆ। ਤੇ ਰਹਿ ਗਈ ਜਿਹੜੀ ਸਰਕਾਰੀ ਮਿੱਲਾਂ ਵੱਲ ਪੇਮੈਂਟ ਉੱਦਾਂ ਹੀ ਖੜ੍ਹੀ ਆ। ਅਸੀਂ ਝੋਨਾ ਵੀ ਸੌਰੀ ਕਮਾਦ ਵੀ ਵੇਚ ਵੇਚ ਲਿਆ, ਲੇਬਰਾਂ ਦੇ ਪੈਸੇ ਵੀ ਦੇ ਦਿੱਤੇ, ਲੇਕਿਨ ਸਾਡੀਆਂ ਪੇਮੈਂਟਾਂ ਖੜ੍ਹੀਆਂ, ਦੱਸੋ ਜ਼ਿਮੀਂਦਾਰ ਕਿੱਧਰ ਨੂੰ ਜਾਵੇ। ਸਭ ਤੋਂ ਵੱਡੀ ਸਮੱਸਿਆ ਜਿਹੜਾ ਦੋ ਹਜ਼ਾਰ ਇੱਕੀ ਦੇ ਪੈਸੇ ਫਗਵਾੜਾ ਮਿੱਲ ਵਾਲ ਖੜ੍ਹੇ ਆ, ਉਹ ਤਾਂ ਕੋਈ ਉਹ ਤਾਂ ਕਹਿੰਦੇ ਹੁੰਦੇ ਆ ਰਾਜ ਵੀ ਬਦਲ ਗਿਆ, ਉੱਥੇ ਮਿੱਲ ਦਾ ਮਾਲਕ ਵੀ ਬਦਲ ਗਿਆ ਤੇ ਜ਼ਿਮੀਂਦਾਰ ਸਾਡਾ ਰੁਲਦਾ ਫਿਰਦਾ, ਕਿਹਨੂੰ ਕਹੀਏ ਤਾਂ ਕਿਹਨੂੰ ਪੁੱਛੀਏ, ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ।
ਸਰ, ਅੱਜ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਕਾਹਦੇ ਰਿਗਾਰਡਿੰਗ ਦਿੱਤਾ ਗਿਆ ਹੈ?
ਇੱਕ ਤਾਂ ਜੀ ਸਾਡੀ ਸਰਕਾਰੀ ਮਿੱਲਾਂ ਵੱਲ ਪੇਮੈਂਟ ਲੈਣ ਵਾਲੀ, ਪ੍ਰਾਈਵੇਟ ਮਿੱਲਾਂ ਵੱਲ ਸਬਸਿਡੀ ਲੈਣ ਵਾਲੀ, ਇਹਦੇ ਸੰਬੰਧ ਦੇ ਵਿੱਚ ਮੇਨ ਗੰਨੇ ਦੇ ਪੇਮੈਂਟ ਲੈਣ ਵਾਲੇ ਮੰਗ ਪੱਤਰ ਸੌਂਪਿਆ। ਉਪਰੰਤ ਜਿਹੜਾ ਸਾਨੂੰ ਡੀਏਪੀ ਦਾ ਯੂਰੀਆ, ਇਹਦੀ ਬਹੁਤ ਵੱਡੀ ਘਾਟ ਆ, ਮੂਹਰੇ ਆਲੂ ਦਾ ਸਾਡਾ ਸੀਜ਼ਨ ਸ਼ੁਰੂ ਹੋਣ ਵਾਲਾ, ਉਹਦੇ ਸੰਬੰਧ ਵਿੱਚ ਘਾਟ ਪੂਰੀ ਕਰਵਾਉਣ ਲਈ ਤੇ ਨਾਲ ਜਿਹੜੀ ਟੈਗਿੰਗ ਹੋ ਰਹੀ ਆ ਵਾਧੂ, ਜ਼ਿਮੀਂਦਾਰ ਨੂੰ ਬੇਲੋੜਾ ਸਮਾਨ ਥੋਪਿਆ ਜਾ ਰਿਹਾ, ਉਹ ਬੰਦ ਕਰਵਾਉਣ ਲਈ।
ਨਾਲ ਹੀ ਜਿਹੜਾ ਪੰਦਰਾਂ ਸਤੰਬਰ ਤੋਂ ਮੁੱਖ ਮੰਤਰੀ ਪੰਜਾਬ ਕਹਿ ਰਹੇ ਨੇ ਕਿ ਝੋਨੇ ਦੀ ਖਰੀਦ ਸ਼ੁਰੂ ਕਰਵਾਉਣੀ ਆ, ਜਿਹਦਾ ਕਿ ਅੱਜ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਉਹ ਨੋਟੀਫਿਕੇਸ਼ਨ ਕਰਵਾਉਣ ਲਈ ਤੇ ਖਰੀਦ ਸ਼ੁਰੂ ਕਰਵਾਏ ਸਰਕਾਰ ਤੇ ਪੁਖਤਾ ਪ੍ਰਬੰਧ ਕਰੇ ਜੀ ਮੰਡੀਆਂ ਦੇ ਵਿੱਚ। ਇਹਦੇ ਸੰਬੰਧ ਦੇ ਵਿੱਚ ਅਸੀਂ ਮੰਗ ਪੱਤਰ ਸੌਂਪਿਆ ਗਿਆ ਜੀ।
ਸਰ ਸਰ ਜੇਕਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਕੀ ਅਗਲਾ ਪ੍ਰਦਰਸ਼ਨ?
ਜਥੇਬੰਦੀ ਇਹਦੇ ਵੱਲੇ ਸੰਘਰਸ਼ ਲਈ ਮਜਬੂਰ ਹੋਵੇਗੀ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।